ਸਰ, ਮੈਂ ਕੋਈ ਵੀ ਉਪਰਾਲਾ ਜਿਹੜੇ ਬੱਚਿਆਂ ਦੇ ਮੈਂ ਕਹਾਂਗਾ ਓਵਰਆਲ ਸੁਧਾਰ ਦੇ ਲਈ, ਉਹਨਾਂ ਦੇ ਅੱਛੇ ਫਿਊਚਰ ਦੇ ਲਈ ਕੀਤਾ ਜਾਂਦਾ, ਮੈਂ ਹਮੇਸ਼ਾ ਉਹਨੂੰ ਕਹਿਣਾ ਵੀ ਅੱਜ ਦੇ ਇਸ ਉਪਰਾਲੇ 'ਚ ਆਪਾਂ ਦੇਖਿਆ ਵੀ ਕਾਫੀ ਬੱਚੇ ਬੈਠੇ ਸੀ, ਆਪਾਂ ਉਹਨਾਂ ਨੇ ਇੰਟਰੈਕਟ ਕੀਤਾ, ਬਾਕੀ ਸਾਰੇ ਟੀਚਰਸ ਨੇ ਵੀ ਬਾਕੀ ਦੱਸਿਆ। ਇੱਕ ਵੀ ਬੱਚਾ ਜੇ ਮੋਟੀਵੇਟ ਹੋ ਕੇ ਜਾਂਦਾ ਔਰ ਆਪਣੀ ਲਾਈਫ ਦੇ ਕਿਸੇ ਗਲਤ ਰਸਤੇ ਨੂੰ ਛੱਡ ਕੇ ਸਹੀ ਰਸਤੇ 'ਤੇ ਆਉਂਦਾ, ਤੇ ਜਾਂ ਉਹ ਬੱਚਾ ਜਿਹੜਾ ਇੱਕ ਵਾਰੀ ਇਹ ਮੰਨ ਚੁੱਕਿਆ ਕਿ ਮੇਰੇ ਲਈ ਕੁਛ ਨਹੀਂ ਹੈ, ਮੈਂ ਕਿਵੇਂ ਸਰਵਾਈਵ ਕਰਾਂਗਾ, ਮੈਂ ਕਿਵੇਂ ਗਰੋ ਕਰਾਂਗਾ, ਮੈਂ ਕਿਵੇਂ education ਲਵਾਂਗਾ, ਤਾਂ ਉਹ ਮੋਟੀਵੇਟ ਹੋ ਕੇ ਨਾਲ ਮੇਨ ਮੁੱਖ ਧਾਰਾ 'ਚ ਆ ਕੇ, ਔਰ ਉਦੋਂ ਵੀ ਵੱਡੀ ਗੱਲ ਹੈ ਕਿ ਆਪਦੇ ਆਪ ਨੂੰ ਪਰਫੋਰਮ ਔਰ ਕੰਪੀਟੀਟਿਵ ਐਗਜ਼ਾਮ ਲਈ ਤਿਆਰ ਕਰਦਾ। ਅੱਜ ਦਾ ਉਪਰਾਲਾ ਬਹੁਤ ਚੰਗਾ ਜੀ। ਇੱਦਾਂ ਦੇ ਉਪਰਾਲੇ ਪੰਜਾਬ ਨੂੰ ਬਹੁਤ ਸਖਤੀ ਨਾਲ ਲੋੜ ਆ।
ਤੁਸੀਂ ਚੰਗੀ ਕਰਨਾ।
ਬੇਸਿਕਲੀ ਸਾਡਾ ਪਰਪਸ ਇਹ ਸੀਗਾ ਕਿ ਜਿਹੜੇ ਬੱਚਿਆਂ ਨੂੰ ਅਵੇਅਰਨੈਸ ਨਹੀਂ ਹੁੰਦੀ ਕਰੀਅਰ ਦੇ ਲਈ, ਜਿਵੇਂ ਛੋਟੇ ਆਪਣੇ ਸ਼ਹਿਰਾਂ ਦੇ ਵਿੱਚ ਹੁੰਦਾ ਹੈ, ਕਿ ਅਸੀਂ ਚਾਹੁੰਦੇ ਹਾਂ ਉਹ ਬੱਚਿਆਂ ਨੂੰ ਅਵੇਅਰਨੈਸ ਹੋਵੇ। ਅਸੀਂ ਅੱਜ ਇਹਨਾਂ ਨੂੰ ਬੱਚਿਆਂ ਨੂੰ ਦੱਸਿਆ ਕਿ ਕੀ ਕੀ ਕਰੀਅਰ ਆਪਸ਼ਨਸ ਹੈ ਪਲੱਸ 2 ਤੋਂ ਬਾਅਦ ਜਾਂ ਤੁਹਾਡੇ ਗ੍ਰੈਜੂਏਸ਼ਨ ਤੋਂ ਬਾਅਦ, ਔਰ ਕਿਵੇਂ ਉਹਦੀ ਉਹ ਤਿਆਰੀ ਕਰਨੀ ਚਾਹੀਦੀ ਹੈ। ਮੇਨ ਸਾਡਾ ਪਰਪਸ ਹੈ ਕਿ ਬੱਚਿਆਂ ਨੂੰ ਸਾਰੀਆਂ ਆਪਸ਼ਨਾਂ ਜਦੋਂ ਪਤਾ ਹੋਣਗੀਆਂ ਤਾਂ ਹੀ ਜਾ ਕੇ ਉਹ ਅੱਗੇ ਆਪਦਾ ਕਰੀਅਰ ਚੂਜ਼ ਕਰ ਸਕਦੇ ਨੇ। ਉਹਦੇ ਪੱਖੋਂ ਅਸੀਂ ਅੱਜ ਸਾਰਾ ਇੱਥੇ ਇੱਕ ਸੈਸ਼ਨ ਕੀਤਾ ਸੀਗਾ ਤੇ ਸਾਨੂੰ ਉਮੀਦ ਹੈ ਵੀ ਇਹ ਸੈਸ਼ਨ ਇਹਨਾਂ ਲਈ, ਬੱਚਿਆਂ ਲਈ ਯੂਜ਼ਫੁਲ ਰਿਹਾ ਹੋਵੇ।
ਬੱਚੇ, ਕੀ ਨਾਮ ਹੈ?
ਵਿਵੇਕ ਵਰਮਾ।
ਵਿਵੇਕ ਵਰਮਾ, ਅੱਜ ਤੁਹਾਡੇ ਕਾਲਜ ਦੇ ਵਿੱਚ ਸੈਮੀਨਾਰ ਹੋਇਆ, ਕਿਸ ਤਰੀਕੇ ਦੀ ਗਾਈਡੈਂਸ ਦਿੱਤੀ ਗਈ ਸਟੱਡੀ ਪ੍ਰਤੀ?
ਸਰ, ਅੱਜ ਸਾਨੂੰ ਇਹ ਦੱਸਿਆ ਗਿਆ ਵੀ ਸਾਨੂੰ ਕਿਸ ਤਰ੍ਹਾਂ ਕਰੀਅਰ ਚੂਜ਼ ਕਰਨਾ ਚਾਹੀਦਾ ਹੈਗਾ ਤੇ ਸਰ ਇਹ ਕਿਸ ਤਰ੍ਹਾਂ ਸਾਡੀ ਹੈਲਪ ਕਰ ਸਕਦੇ ਨੇ। ਸਰ ਨੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਹੈਗਾ ਕਿ ਮਤਲਬ ਤੁਸੀਂ ਮਤਲਬ ਜਿਹੜੇ ਸਕੋਲਰਸ਼ਿਪ ਬਾਰੇ ਹੈ ਕਿ 100% ਸਕੋਲਰਸ਼ਿਪ ਹੈ ਇਹਨਾਂ ਕੋਲੇ। ਇਹ ਚੀਜ਼ ਬਹੁਤ ਵਧੀਆ ਲੱਗੀ ਸੁਣ ਕੇ ਵੀ ਇਹਨਾਂ ਨੇ ਇੰਨਾ ਮਤਲਬ ਇੰਨਾ ਕੁਝ ਕਰ ਰਹੇ ਨੇ ਸਾਡੇ ਵਾਸਤੇ। ਹਾਂਜੀ।
Myself Baldeep Kaur.
ਕੀ ਕਹੋਗੇ?
ਚੂਜ਼ ਕਰਨੀ ਗਾਈਡੈਂਸ ਬਹੁਤ ਵਧੀਆ ਦਿੱਤੀ ਹੈ, ਕਿਉਂਕਿ ਹਰ ਕੋਈ ਬੱਚਾ ਕਨਫਿਊਜ਼ ਹੁੰਦਾ ਕਿ ਗਾਈਡ ਅੱਗੇ ਸਟਰੀਮ ਕਿਹੜਾ ਚੂਜ਼ ਕਰੀਏ, ਤੇ ਆਪਾਂ ਪਲੱਸ 2 ਤੋਂ ਬਾਅਦ ਵੀ ਸਟਰੀਮ ਚੂਜ਼ ਕਰਦੇ ਹਾਂ ਕਿ ਕਈ ਕਹਿੰਦੇ ਨੇ ਕਿ ਅਸੀਂ ਅਗਲੇ ਕਮਰਸ ਕਰਕੇ ਉਸ ਤੋਂ ਬਾਅਦ ਬੀਏ ਸਟਾਰਟ ਕਰ ਦਿੰਦਾ, ਬਟ ਸਾਨੂੰ ਇਹਨਾਂ ਤੋਂ ਬਹੁਤ ਕੁਛ ਸਿੱਖਣ ਨੂੰ ਮਿਲਿਆ ਤੇ ਵੈਲ ਅਸੀਂ ਅੱਗੇ ਵੀ ਸਾਨੂੰ ਬਹੁਤ ਫਿਊਚਰ ਦੇ ਵਿੱਚ ਬਹੁਤ ਇਹ ਚੀਜ਼ਾਂ ਨਾਲ ਸਾਨੂੰ ਬਹੁਤ ਅੱਛਾ ਸਿੱਖਣ ਨੂੰ ਮਿਲਿਆ। ਫਸਟਲੀ ਤਾਂ ਬੱਚੇ ਪੇਰੈਂਟਸ ਮੋਸਟਲੀ ਤਾਂ ਅਵੇਅਰ ਹੁੰਦੇ, ਮੋਸਟਲੀ ਬੱਚੇ ਸਟੂਡੈਂਟਸ ਹਨ, ਟੀਚਰਸ ਪੇਰੈਂਟਸ ਦੀ ਗੱਲ ਮੰਨਦੇ ਨੇ। ਤੇ ਫਸਟਲੀ ਕਈ ਵਾਰ ਇੱਦਾਂ ਹੁੰਦਾ ਕਿ ਪੇਰੈਂਟਸ ਨਹੀਂ ਅਲਾਓ ਕਰਦੇ ਕਿਉਂਕਿ ਫਾਈਨੈਂਸ਼ੀਅਲੀ ਪ੍ਰੋਬਲਮ ਹੋ ਜਾਂਦੀ ਆ, ਤੇ ਉਹਦੇ ਕਰਕੇ ਸਾਨੂੰ ਟੀਚਰਸ ਦੇ ਕਈ ਵਾਰ ਆਪਣੇ ਟੀਚਰ ਇੰਨੇ ਵਧੀਆ ਸਕਸੈਸ ਦਿੰਦੇ ਨੇ, ਗਾਈਡਲਾਈਨਸ ਦਿੰਦੇ ਨੇ ਕਿ ਸਾਨੂੰ ਹੈਲਪ ਮਿਲਦੀ ਹੈ ਤੇ ਉਹਦੇ ਨਾਲ ਸਾਨੂੰ ਬਹੁਤ ਕੁਛ ਮਿਲ ਜਾਂਦਾ ਕਿ ਡਰੀਮਸ ਕੰਪਲੀਟ ਕਰ ਲੈਂਦੇ ਹਾਂ।
ਕੀ ਨਾਮ ਹੈ?
ਅਰਮਾਨਦੀਪ ਸਿੰਘ।
ਅਰਮਾਨਦੀਪ ਸਿੰਘ ਜੀ, ਕੀ ਕਹੋਗੇ, carrier ਚੂਜ਼ ਕਰਨ ਲਈ ਕਿਸ ਤਰੀਕੇ ਦੀ ਗਾਈਡੈਂਸ ਦਿੱਤੀ ਗਈ ਹੈ?
ਸਰ, ਬਹੁਤ ਹੀ ਅੱਛੀ ਗਾਈਡੈਂਸ ਦਿੱਤੀ ਗਈ, ਬਹੁਤ ਹੀ ਅੱਛਾ ਬਰੀਫਲੀ ਸਾਨੂੰ ਸਮਝਾਇਆ ਗਿਆ ਵੀ ਕਰੀਅਰ ਤੋਂ ਬਾਅਦ ਅਸੀਂ ਕੀ ਕੀ ਕਰ ਸਕਦੇ ਹਾਂਗੇ, because students ਦੇ ਵਿੱਚ ਬਹੁਤ ਸਾਰੇ ਡਾਊਟਸ ਹੁੰਦੇ ਹੈਗੇ ਵੀ ਸਿਰਫ ਬੀਏ ਲੈਤੀ ਜਾਂ ਬੀਏ ਦੇ ਵਿੱਚ ਕੀ ਕਰ ਸਕਦੇ ਹਾਂ, ਪਰ ਜਦ ਸਰ ਆਏ, ਸਰ ਨੇ ਬਹੁਤ ਸਾਰੇ ਬੱਚਿਆਂ ਦੀ ਕਨਫਿਊਜ਼ਨਸ ਦੂਰ।